ਦੇਖੋ ਜੀ, ਜਿਹੜਾ 3 ਲੱਖ ਤੇ 7 ਲੱਖ ਹੈ ਤੇ ਆਮ ਪਬਲਿਕ ਨੂੰ ਅੱਜ ਕੱਲ੍ਹ ਮਿਲ ਰਿਹਾ ਵਾ, ਇਹ ਕੋਈ ਖਾਸ ਨਹੀਂ। ਇਹ ਤੇ ਜਿੰਨੀ ਵੀ ਇਹਨਾਂ ਨੇ ਸਹਾਇਤਾ ਦਿੱਤੀ ਆ ਜਾਂ ਫਾਇਦਾ ਦਿੱਤਾ, ਉਹ ਤੇ ਅਮੀਰ ਲੋਕਾਂ ਨੂੰ ਦਿੱਤਾ। ਇਹ ਪੰਜਾਬ ਨੂੰ ਇਹਨਾਂ ਦਿੱਤਾ ਕੀ ਆ? ਪੰਜਾਬ ਨੂੰ ਤਾਂ ਅੱਜ ਤੱਕ ਸੈਂਟਰ ਗਵਰਨਮੈਂਟ ਨੇ ਕੋਈ ਦਿੱਤਾ ਹੀ ਨਹੀਂ। ਸਰਦਾਰ ਮਨਮੋਹਨ ਸਿੰਘ ਦੇ ਵੇਲੇ ਦਾ ਜੋ ਮਿਲਿਆ ਸੀ ਪੰਜਾਬ ਨੂੰ, ਉਸ ਤੋਂ ਬਾਅਦ ਤੇ ਕਿਸੇ ਵੀ ਗਵਰਨਮੈਂਟ ਨੇ ਕੁਛ ਨਹੀਂ ਪੰਜਾਬ ਨੂੰ ਦਿੱਤਾ। ਪੰਜਾਬ ਨੂੰ ਤੇ ਮਤਰੇਆ ਸਮਝ ਕੇ ਮਤਰੇਆ ਕੰਮ ਕਰਦੇ ਆ।
ਗਰੀਬ ਬੰਦਾ ਦਿਨੋਂ ਦਿਨ, ਦਿਨੋਂ ਦਿਨ ਕਰਜ਼ੇ ਦੀ ਮਾਰ ਹੇਠ ਆ ਰਿਹਾ। ਅੱਜ ਜਿਸ ਬੰਦੇ ਨੇ ਸਵੇਰੇ ਉਹੀ ਕਮਾਉਣਾ ਤੇ ਉਹੀ ਖਾਣਾ, ਉਹਦੇ ਲਈ ਬਜਟ 'ਚ ਕੀ ਆ? ਇੱਥੋਂ ਅੱਜ ਗਰੀਬ ਬੰਦਾ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ। ਜਿਹੜਾ ਸੋਨੇ ਤੇ ਟੈਕਸ ਘਟਾਤਾ, ਸੋਨਾ ਕਿਸੇ ਗਰੀਬ ਬੰਦੇ ਨੇ ਥੋੜ੍ਹੀ ਖਰੀਦਣਾ। ਟੋਲ ਪਲਾਜ਼ੇ ਬੰਦ ਕਰਦੇ, ਲੋਕਾਂ ਨੂੰ ਸਹੂਲਤਾਂ ਮਿਲਦੀਆਂ। ਇੱਕ ਬੱਸਾਂ ਦੇ ਕਿਰਾਏ ਘਟਾਉਂਦੇ, ਰੇਲਵੇ ਦੇ ਕਿਰਾਏ ਘਟਾਉਂਦੇ, ਫਲਾਈਟਾਂ ਜਿਹੜੀਆਂ ਉਹਨਾਂ ਦੇ ਕਿਰਾਏ ਘਟਾਉਂਦੇ, ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ। ਇਹ ਜਿਹੜਾ ਵਾ, ਇਹ ਤੇ ਇਹਨਾਂ ਨੇ ਬਿੱਲ ਜਿੱਦਾਂ ਉਹ ਮਗਰੋਂ ਪਲਾਨ ਕਰਕੇ ਉਦਾਂ ਲਿਆ ਕੇ ਲੋਕਾਂ ਤੇ ਥੋਪ ਦਿੱਤਾ।
ਦੇਸ਼ ਦੇ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਣ ਜੀ ਵੱਲੋਂ ਜਿਹੜਾ ਅੱਜ ਦਾ ਜਿਹੜਾ ਬਜਟ ਜਿਹੜਾ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਕਿ ਕਹਿ ਸਕਦੇ ਹਾਂ ਕਿ ਜੋ ਬੀਜੇਪੀ ਦੀ ਜਿਹੜੀ ਮੋਦੀ ਸਰਕਾਰ ਆ, ਤਾਂ ਇਸ ਵਾਰ ਫਿਰ ਤੋਂ ਨਵੀਂ ਸਰਕਾਰ ਬਣਨ ਤੋਂ ਬਾਅਦ ਤੀਜੀ ਵਾਰ ਤਾਂ ਦੇਸ਼ ਦਾ ਜਿਹੜਾ ਬਜਟ ਆ ਪਹਿਲੀ ਵਾਰ ਜਿਹੜਾ ਪੇਸ਼ ਕੀਤਾ ਗਿਆ। ਤਾਂ ਕੀ ਕੁਝ ਖਾਸ ਜੋ ਦੇਸ਼ ਵਾਸੀਆਂ ਵਾਸਤੇ ਜੋ ਆ ਸਰਕਾਰ ਵੱਲੋਂ ਪੇਸ਼ ਕੀਤਾ ਗਿਆ, ਉਸ ਦੇ ਵੀ ਵਿਚਾਰ ਚਰਚਾ ਕਰਾਂਗੇ। ਪਰ ਇਸ ਵਕਤ ਅਸੀਂ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਜੋ ਨੋਵਲਟੀ ਚੌਂਕ ਵਿਖੇ, ਤਾਂ ਜੋ ਆਮ ਜਨਤਾ ਹੈ, ਗੁਰੂ ਨਗਰੀ ਦੀ ਜਨਤਾ, ਉਹਨਾਂ ਨਾਲ ਵੀ ਆਪਾਂ ਗੱਲ ਕਰ ਲੈਂਦੇ ਆ ਕਿ ਉਹਨਾਂ ਦਾ ਅੱਜ ਇਸ ਬਜਟ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਜ਼ਰੂਰ ਆਪਾਂ ਗੱਲ ਕਰਦੇ ਹਾਂ ਕਿ ਕੀ ਕੁਝ ਖਾਸ ਜੋ ਗੁਰੂ ਨਗਰੀ ਦੀ ਜਨਤਾ ਨੂੰ ਜੋ ਮਿਲਣਾ ਚਾਹੀਦਾ, ਕਿਉਂਕਿ ਟੈਕਸਾਂ ਦੇ ਵਿੱਚ ਜੋ ਵਿਸ਼ੇਸ਼ ਬਦਲਾਵ ਕੀਤਾ ਗਿਆ ਆ, ਟੈਕਸ ਵਧਾਏ ਗਏ ਨੇ। 3 ਤੋਂ 7 ਜੋ ਲੱਖ ਜਿਹੜੇ ਸਾਲਾਨਾ ਕਮਾਉਂਦੇ ਨੇ, ਉਹਨਾਂ ਨੂੰ ਜਿਹੜਾ 5% ਟੈਕਸ ਜਿਹੜਾ ਦੇਣਾ ਪਊਗਾ। ਤਾਂ ਲੋਕ ਸਾਡੇ ਨਾਲ ਮੌਜੂਦ ਨੇ। ਤਾਂ ਕਿਵੇਂ ਵੇਖਦੇ ਹੋ ਜੀ, ਅੱਜ ਦੇਸ਼ ਦਾ ਜਿਹੜਾ ਬਜਟ ਪਾਸ ਕੀਤਾ, ਤਾਂ ਟੈਕਸਾਂ ਦੇ ਵਿੱਚ ਖਾਸ ਕਰਕੇ ਜੋ ਬਦਲਾਅ ਵੇਖਣ ਨੂੰ ਮਿਲਿਆ, ਤਾਂ 3 ਤੋਂ 7 ਲੱਖ ਵਾਲੇ ਨੂੰ 5%, ਤਾਂ ਜਿਹੜੇ 0 ਤੋਂ 3 ਲੱਖ ਕਮਾਉਂਦੇ ਨੇ ਸਾਲਾਨਾ, ਉਹਨਾਂ ਨੂੰ ਕੋਈ ਟੈਕਸ ਨਹੀਂ ਦੇਣਾ ਪਊਗਾ। ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਜਿਹੜਾ 3 ਲੱਖ ਤੇ 7 ਲੱਖ ਹੈ ਤੇ ਆਮ ਪਬਲਿਕ ਨੂੰ ਅੱਜ ਕੱਲ੍ਹ ਮਿਲ ਰਿਹਾ ਵਾ, ਇਹ ਕੋਈ ਖਾਸ ਨਹੀਂ। ਇਹ ਤੇ ਜਿੰਨੀ ਵੀ ਇਹਨਾਂ ਨੇ ਸਹਾਇਤਾ ਦਿੱਤੀ ਆ ਜਾਂ ਫਾਇਦਾ ਦਿੱਤਾ, ਉਹ ਤੇ ਅਮੀਰ ਲੋਕਾਂ ਨੂੰ ਦਿੱਤਾ। ਇਹਨਾਂ ਦਾ ਫਾਇਦਾ ਬਣਦਾ ਜਿਹੜੇ ਗਰੀਬ ਬੰਦੇ ਦੇ ਵਰਗ ਦੇ, ਛੋਟੇ ਵਰਗ ਦੇ ਵਸਤੂਆਂ ਵਰਤਣ ਦੇ ਵਿੱਚ ਆਉਂਦੀਆਂ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕਰੇ। ਅੱਜ ਦੇਖੋ ਤੁਸੀਂ, ਟਮਾਟਰ 160 ਰੁਪਏ ਕਿਲੋ ਹੋ ਗਿਆ, ਗੋਭੀ 100 ਰੁਪਏ ਕਿਲੋ ਹੋ ਗਈ। ਹਾਂਜੀ, ਕੋਈ ਵੀ ਸਬਜ਼ੀ ਜਿਹੜੀ ਆ 100, 150 ਤੋਂ ਘੱਟ ਨਹੀਂ ਹੈਗੀ। ਇਹਦੇ ਬਾਰੇ ਕੀ ਸੋਚਿਆ? ਉਹਦਾ ਬਾਰੇ ਘਟਾਉਣ ਦਾ ਕੀ ਹੈ? ਜੇ ਆਪਾਂ ਸੋਨੇ ਦਾ ਲੈ ਲਈਏ, ਕੋਈ ਲੈ ਲਈਏ, ਤੇ ਮਿਡਲ ਕਲਾਸ ਤੇ ਗਰੀਬ ਆਦਮੀ ਜਿਹੜਾ ਇੱਕ ਝੋਪੜੀ 'ਚ ਰਹਿ ਕੇ, ਸੜਕਾਂ ਤੇ ਰਹਿ ਕੇ, ਜਿਹੜਾ 2000 ਰੁਪਈਆ ਮਹੀਨੇ ਦਾ ਕਮਾ ਕੇ, ਉਹ ਸੋਨੇ ਨੂੰ ਕੀ ਕਰੇਗਾ?
ਸੋਨਾ ਤੇ ਉਹਨਾਂ ਦਾ ਹੀ ਆ ਜਿਨ੍ਹਾਂ ਦਾ ਹੈਗਾ ਵਾ, ਜਿਨ੍ਹਾਂ ਵਾਸਤੇ ਇਹਨਾਂ ਨੇ ਕੀਤਾ। ਇਹ ਤੇ ਕੋਈ ਰੁਜ਼ਗਾਰ ਲੱਭਣ ਪੰਜਾਬ ਦੇ ਵਾਸਤੇ। ਪੰਜਾਬ ਨੂੰ ਇਹਨਾਂ ਦਿੱਤਾ ਕੀ ਆ? ਪੰਜਾਬ ਨੂੰ ਤਾਂ ਅੱਜ ਤੱਕ ਸੈਂਟਰ ਗਵਰਨਮੈਂਟ ਨੇ ਕੋਈ ਦਿੱਤਾ ਹੀ ਨਹੀਂ। ਸਰਦਾਰ ਮਨਮੋਹਨ ਸਿੰਘ ਦੇ ਵੇਲੇ ਦਾ ਜੋ ਮਿਲਿਆ ਸੀ ਪੰਜਾਬ ਨੂੰ, ਉਸ ਤੋਂ ਬਾਅਦ ਤੇ ਕਿਸੇ ਵੀ ਗਵਰਨਮੈਂਟ ਨੇ ਕੁਝ ਨਹੀਂ ਪੰਜਾਬ ਨੂੰ ਦਿੱਤਾ। ਪੰਜਾਬ ਨੂੰ ਤੇ ਮਤਰੇਆ ਸਮਝ ਕੇ ਮਤਰੇਆ ਕੰਮ ਕਰਦੇ ਆ। ਨਾ ਕੋਈ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ ਆ, ਇੰਨੇ ਕਿਸਾਨ ਜਿਹੜੇ ਆ ਮਰ ਰਹੇ ਆ, ਕੋਈ ਉਹਨਾਂ ਦੀ ਗੱਲ ਨਹੀਂ ਸੁਣਵਾਈ ਹੋ ਰਹੀ। ਮੀਟਿੰਗਾਂ ਵਾਸਤੇ ਟਾਈਮ ਦੇ ਦਿੰਦੇ ਆ, ਅੱਜ ਮੀਟਿੰਗ ਕਰਾਂਗੇ, ਕੱਲ੍ਹ ਕਰਾਂਗੇ। ਜਦੋਂ ਮੀਟਿੰਗ ਹੁੰਦੀ ਆ, ਮੁੜ ਕੇ ਮੁਲਤਵੀ ਕਰ ਦਿੰਦੇ ਆ ਜੀ, ਅੱਜ ਫਲਾਣਾ ਕੰਮ ਹੋ ਗਿਆ ਜੀ, ਅੱਜ ਹੋ ਗਿਆ। ਇਹਨਾਂ ਨੂੰ ਕਮ ਸੇ ਕਮ ਜਿਹੜਾ ਛੋਟਾ ਵਰਗ ਆ ਉਹਦੇ ਵਾਸਤੇ ਸੋਚਣ, ਜਿਹੜੀ ਆ ਆਮਦਨ ਵਾਸਤੇ ਕੋਈ ਸੋਚਣ। ਇਹਨਾਂ ਨੂੰ ਨੌਕਰੀਆਂ ਨੌਜਵਾਨਾਂ ਨੂੰ ਜਿਹੜੇ BA, BA, BTech, BCom education, high education ਦੇ ਵਿੱਚ ਪਾਸ ਨੇ, ਜਿਹੜੇ ਕਿ ਸੜਕਾਂ ਤੇ ਤੁਰੇ ਫਿਰਦੇ ਨੇ, ਕੋਈ ਰਕਸ਼ਾ ਚਲਾ ਰਿਹਾ ਵਾ, ਕੋਈ ਡਰਾਈਵਰੀ ਕਰ ਰਿਹਾ ਵਾ, ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ। ਲੋਕ ਫਿਰ ਬਾਹਰ ਭੱਜਦੇ ਆ, ਕਹਿੰਦੇ ਪਲਾਨ ਕਰ ਰਹੇ ਆ ਜੀ, ਬਾਹਰ ਕਰ ਰਹੇ ਆ। ਪਲਾਨ ਕਰਨ ਤੇ ਨਾ ਕਰਨ, ਇਨਸਾਨ ਨੇ ਰੋਟੀ ਖਾਣੀ ਆ, ਰੋਟੀ ਖਾਣ ਵਾਸਤੇ ਤੇ ਆਪਣੀ ਕੁਛ ਨਾ ਕੁਛ ਤੇ ਮਿਹਨਤ ਕਰੇਗਾ ਨਾ। ਇਹਨਾਂ ਨੂੰ ਇਹੋ ਚਾਹੀਦਾ, ਮੈਂ ਤੇ ਇਹੋ ਕਹਾਂਗਾ ਕਿ ਬਜਟ ਜਿਹੜਾ ਵਾ ਉਹ ਗਰੀਬਾਂ ਵਾਸਤੇ ਬਣਾਓ, ਜਿਹੜਾ ਹਰ ਵਰਗ ਨੂੰ ਜਿਹੜਾ ਉਹਦੇ ਵਿੱਚ ਫਾਇਦਾ ਮਿਲੇ। ਮੁਲਾਜ਼ਮਾਂ ਬਾਰੇ ਸੋਚਣ। ਮੁਲਾਜ਼ਮਾਂ ਦੀ ਜਦੋਂ ਗੱਲ ਆਉਂਦੀ ਆ ਜਾਂ ਕਿਸਾਨਾਂ ਦੀ ਗੱਲ ਆਉਂਦੀ ਆ ਜਾਂ ਗਰੀਬਾਂ ਦੀ ਗੱਲ ਆਉਂਦੀ ਆ, ਬਜਟ ਦੇ ਵਿੱਚ ਕਿਤੇ ਕੁਝ ਨਜ਼ਰ ਨਹੀਂ ਆਉਂਦਾ। ਸਾਫ਼ ਹੀ ਹੋਇਆ ਹੁੰਦਾ, ਜੋ ਫਾਇਦਾ ਹੁੰਦਾ ਉਹ ਅਮੀਰ ਲੋਕ ਨੂੰ ਹੁੰਦਾ, ਉਹ ਦੇ ਰਹੇ ਆ, ਸਭ ਨੂੰ ਪਤਾ ਵਾ, ਵੇਖ ਰਹੇ ਨੇ ਸਾਰੇ ਕਿ ਫਾਇਦਾ ਕਿਹਨੂੰ ਹੋ ਰਿਹਾ। ਫਾਇਦਾ ਤੇ ਅਮੀਰਾਂ ਨੂੰ ਹੋ ਰਿਹਾ, ਜਿਹੜੇ ਪਹਿਲੋਂ ਧਨਾਢ ਦੇ ਉਹ ਧਨਾਢ ਤੋਂ ਧਨਾਢ ਹੋਈ ਜਾਂਦੇ ਆ, ਜਿਹੜਾ ਗਰੀਬ ਆ ਗਰੀਬ ਤੋਂ ਗਰੀਬ ਹੋਈ ਜਾਂਦਾ, ਥੱਲੇ ਡਿੱਗੀ ਜਾਂਦਾ।
ਸਾਡੇ ਨਾਲ ਹੋਰ ਵੀ ਕੁਝ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ। ਤਾਂ ਕਿਵੇਂ ਵੇਖਦੇ ਹੋ ਜੀ, ਅੱਜ ਜਿਹੜਾ ਦੇਸ਼ ਦਾ ਬਜਟ ਜਿਹੜਾ ਪਾਸ ਕੀਤਾ ਗਿਆ, ਤਾਂ ਟੈਕਸ ਦੇ ਵਿੱਚ ਖਾਸ ਕਰਕੇ ਜੋ ਹੇਰਾਫੇਰੀ ਕੀਤੀ ਗਈ ਹੈ, ਜਿਹੜੀ ਵਧਾਇਆ ਗਿਆ ਟੈਕਸ, ਜਿਹੜਾ ਵਧਾਇਆ ਗਿਆ, 0 ਤੋਂ 3 ਲੱਖ ਤੱਕ ਕੋਈ ਟੈਕਸ ਨਹੀਂ, 3 ਤੋਂ 7 ਤੱਕ 5% ਤਾਂ ਜਾਂ ਉਸ ਤੋਂ ਉੱਪਰ ਵੀ ਚਲੇ ਜਾਈਏ ਤਾਂ 5-5% ਟੈਕਸ ਹਰ ਇੱਕ ਇਨਕਮ ਦੇ ਵਿੱਚ ਜਿਹੜਾ ਵਧਾਇਆ ਗਿਆ, ਤੁਸੀਂ ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਜਿਹੜਾ ਬਜਟ ਕੋਈ ਪਹਿਲੀ ਵਾਰੀ ਨਹੀਂ, 10 ਸਾਲ ਸਰਕਾਰ ਰਹੀ ਆ ਬੀਜੇਪੀ ਦੀ, ਤੇ ਹੁਣ ਤੇ ਲੋਕਾਂ ਨੇ ਨਾ ਬਜਟ ਦੇਖਣਾ ਹੀ ਛੱਡਤਾ, ਕਿਉਂਕਿ ਉਹਨਾਂ ਨੂੰ ਪਤਾ ਵਾ ਗਰੀਬ ਬੰਦਾ ਦਿਨੋਂ ਦਿਨ ਦਿਨੋਂ ਦਿਨ ਕਰਜ਼ੇ ਦੀ ਮਾਰ ਹੇਠ ਆ ਰਿਹਾ। ਅੱਜ ਜਿਸ ਬੰਦੇ ਨੇ ਸਵੇਰੇ ਉਹੀ ਕਮਾਉਣਾ ਤੇ ਉਹੀ ਖਾਣਾ, ਉਹਦੇ ਲਈ ਬਜਟ 'ਚ ਕੀ ਆ? ਕਿਸਾਨ ਧਰਨਿਆਂ ਤੇ ਬੈਠੇ ਆ, ਤੁਸੀਂ ਦੇਖੋ ਕਿਸਾਨਾਂ ਦੇ ਲਈ ਕੀ ਆ, ਮਜ਼ਦੂਰ ਜਿਹੜੇ ਵਿਚਾਰੇ ਉਹਨਾਂ ਲਈ ਕੀ ਆ? ਫਿਰ ਅੱਜ ਦਿਨੋਂ ਦਿਨ ਤੁਸੀਂ ਦੇਖੋ ਰੇਲਵੇ ਦੇ ਕਿਰਾਏ ਮਹਿੰਗੇ ਕਰਤੇ ਆ, ਬੱਸਾਂ ਦੇ ਕਿਰਾਏ, ਡੀਜ਼ਲ ਪੈਟਰੋਲ ਦੀਆਂ ਕੀਮਤਾਂ, ਜਿਹੜੇ ਗੈਸ ਸਿਲੰਡਰ ਆ ਉਹਨਾਂ ਦੀਆਂ ਕੀਮਤਾਂ ਵੱਧ ਗਈਆਂ ਵਾ। ਨੌਜਵਾਨ ਪੰਜਾਬ ਨੂੰ ਛੱਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ। ਕੋਈ ਸਾਡੇ ਦੇਸ਼ ਦੀ ਆਰਮੀ ਲਈ, ਫੌਜੀ ਵੀਰਾਂ ਲਈ ਕੱਖ ਨਹੀਂ ਕੀਤਾ। ਕਿੰਨੇ ਕਿੰਨੇ ਟੋਲ ਪਲਾਜ਼ੇ ਲਾਤੇ, ਜਿਹੜੇ ਐਕਸਪ੍ਰੈਸ ਵੇ ਕੱਢੇ ਆ, ਉੱਥੇ 11 ਟੋਲ ਪਲਾਜ਼ੇ ਤੇ ਪੰਜਾਬ 'ਚ ਹੀ ਲਾਤੇ। ਕੀ ਗੱਲ, ਪੰਜਾਬ ਦੇ ਵਿੱਚ ਦੱਸੋ ਜ਼ਿਆਦੇ ਪੈਸੇ ਕਿਤੇ? ਤੇ ਜੇ ਅਸੀਂ ਗੱਡੀ ਖਰੀਦਦੇ ਆ ਤੇ ਉੱਥੇ ਟੈਕਸ, ਰੋਡ ਟੈਕਸ ਦੇ ਦਿੰਦੇ ਆ, ਤੇ ਫਿਰ ਟੋਲ ਟੈਕਸ ਕਿਸ ਕਰਕੇ? ਗਡਕਰੀ ਸਾਹਿਬ ਨੇ ਇੱਕ ਸਵਾਲ ਕੀਤਾ ਸੀਗਾ ਪਾਰਲੀਮੈਂਟ ਦੇ ਵਿੱਚ, ਬੋਲਿਆ ਸੀ ਕਿ 60 ਕਿਲੋਮੀਟਰ ਦਾਇਰੇ ਦੇ ਵਿੱਚ ਕਿਤੇ ਟੋਲ ਪਲਾਜ਼ਾ ਨਹੀਂ, ਪਰ ਇੱਕ ਪੰਜਾਬ ਹੀ ਐਸਾ ਵਾ ਜਿੱਥੇ ਤੁਸੀਂ ਦੇਖੋ ਵੀ 6 ਟੋਲ ਪਲਾਜ਼ੇ ਨੇ।
ਦੋ tarn taran ਬਾਬਾ ਬੁੱਢਾ ਵਾਲਾ ਤੇ ਉਹ ਤੇ ਅਟਾਰੀ ਤੋਂ ਗਾੜੀ ਆਈ ਜੰਡਿਆਲਾ, ਫਿਰ ਗਾੜੀ ਬਿਆਸ, ਇੱਧਰ ਕੱਥੂ ਨੰਗਲ। ਤੁਸੀਂ ਦੱਸੋ ਵੀ ਬੰਦਾ ਇੱਥੋਂ ਕਿਤੇ ਜਾਣਾ ਹੋਵੇ 10 ਕਿਲੋਮੀਟਰ, 20 ਕਿਲੋਮੀਟਰ ਇੱਧਰ ਉੱਧਰ ਦਾ ਟੋਲ ਪਲਾਜ਼ੇ ਆ ਜਾਂਦੇ ਨੇ। ਇਹ ਕਿੱਥੋਂ ਅੱਜ ਗਰੀਬ ਬੰਦਾ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ। ਜਿਹੜਾ ਸੋਨੇ ਤੇ ਟੈਕਸ ਘਟਾਤਾ, ਸੋਨਾ ਕਿਸੇ ਗਰੀਬ ਬੰਦੇ ਨੇ ਥੋੜੀ ਖਰੀਦਣਾ।
ਇਹ ਦੀ ਟੈਕਸ ਘਟਾਇਆ ਗਿਆ।
ਉਹ ਭਾਜੀ, ਗਰੀਬ ਬੰਦਾ ਜਿਹੜਾ ਉਹ 500 ਰੁਪਏ ਦਿਹਾੜੀ ਕਮਾਉਂਦਾ ਵਾ ਤੇ ਉਹਨੇ ਤੇ ਸ਼ਾਮ ਨੂੰ ਰੋਟੀ ਵਿਚਾਰੇ ਨੇ ਖਾਣੀ ਆ। ਆਟਾ 30 ਰੁਪਏ ਕਿਲੋ ਹੋ ਗਿਆ ਵਾ, ਦਾਲ ਜਿਹੜੀ 100 200 ਰੁਪਏ ਕਿਲੋ ਹੋ ਗਈ ਆ, ਤੇ ਉਹਨੇ ਸੋਨਾ ਕਿੱਥੋਂ ਖਰੀਦਣਾ? ਸੋਨਾ ਤੇ ਜਿਹੜੇ ਇਹਨਾਂ ਦੇ ਮਤਲਬ ਧਨਾਢ ਲੋਕ ਉਹਨਾਂ ਨੇ ਖਰੀਦਣਾ, ਗਰੀਬ ਬੰਦੇ ਨੇ ਸੋਨੇ ਨੂੰ ਤੇ ਵੇਖਣਾ ਬੜੀ ਦੂਰ ਹੈ। ਅੱਜ ਸੋਨੇ ਦੀਆਂ ਕੀਮਤਾਂ ਇੰਨੀਆਂ ਵੱਧ ਗਈਆਂ, ਟੈਕਸ ਉੱਥੇ ਘਟਾ ਕੇ ਕੀ ਕਰਾਂਗੇ? ਜੇ ਬੰਦ ਕਰਨੇ ਸੀ ਕਮ ਸੇ ਕਮ ਟੋਲ ਪਲਾਜ਼ੇ ਬੰਦ ਕਰਦੇ, ਲੋਕਾਂ ਨੂੰ ਸਹੂਲਤਾਂ ਮਿਲਦੀਆਂ। ਇੱਕ ਬੱਸਾਂ ਦੇ ਕਿਰਾਏ ਘਟਾਉਂਦੇ, ਰੇਲਵੇ ਦੇ ਕਿਰਾਏ ਘਟਾਉਂਦੇ, ਫਲਾਈਟਾਂ ਜਿਹੜੀਆਂ ਉਹਨਾਂ ਦੇ ਕਿਰਾਏ ਘਟਾਉਂਦੇ, ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ। ਇਹ ਜਿਹੜਾ ਵਾ ਇਹ ਤੇ ਇਹਨਾਂ ਨੇ ਬਿੱਲ ਜਿੱਦਾਂ ਉਹ ਮਗਰੋਂ ਪਲਾਨ ਕਰਕੇ ਉਦਾਂ ਲਿਆ ਕੇ ਲੋਕਾਂ ਤੇ ਥੋਪ ਦਿੱਤਾ ਵਾ। ਅਸੀਂ ਬਿੱਲ ਨਹੀਂ ਮੰਨਦੇ। ਬਿੱਲ ਸੀ ਡਾਕਟਰ ਮਨਮੋਹਨ ਸਿੰਘ ਨੇ ਲਿਆਂਦਾ। ਉਸ ਤੋਂ ਬਾਅਦ ਬਿੱਲ ਤੇ ਸੁਣਨ ਨੂੰ ਕੰਨ ਤਰਸ ਗਏ। ਅੱਜ ਪੰਜਾਬ ਦੇ ਨਾਲ ਇੰਨਾ ਵਿਤਕਰਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਸਮਝਦਾਰ ਨੇ, ਇਹਨਾਂ ਨੂੰ ਹੱਲੇ ਵੀ ਸਬਕ ਲੈਣਾ ਚਾਹੀਦਾ ਕਿ ਜੇ 13 ਦੀਆਂ 13 ਹੀ ਇੱਥੋਂ ਹਾਰੀਆਂ ਇਹਨਾਂ ਨੇ, ਇਸੇ ਕਰਕੇ ਹਾਰੀਆਂ ਕਿ ਪੰਜਾਬ ਕਿਸਾਨੀ ਸੂਬਾ ਵਾ, ਪੂਰੇ ਦੇਸ਼ ਦਾ ਢਿੱਡ ਭਰਦਾ। ਪਰ ਅੱਜ ਕਿਸਾਨ ਹੀ ਵਿਚਾਰੇ ਧਰਨਿਆਂ ਤੇ ਬੈਠੇ ਆ, ਮਜ਼ਦੂਰ ਜਿਹੜੇ ਆ ਉਹ ਉਹਨਾਂ ਨੂੰ ਦਿਹਾੜੀਆਂ ਨਹੀਂ ਮਿਲਦੀਆਂ, ਰੋਜ਼ਗਾਰ ਨਹੀਂ ਮਿਲਦੇ, ਤੇ ਜਿਹੜੇ ਨੌਜਵਾਨ ਪੜ੍ਹੇ ਲਿਖੇ ਆ ਉਹ ਛੱਡ ਛੱਡ ਕੇ ਇਸ ਧਰਤੀ ਨੂੰ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ। ਬਹੁਤ ਚਿੰਤਾ ਦਾ ਵਿਸ਼ਾ ਵਾ। ਇੰਨੀ ਪੜ੍ਹਾਈ ਦਾ ਕੀ ਫਾਇਦਾ, ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਹੈਗੇ। ਤੁਸੀਂ ਦੱਸੋ ਮੈਨੂੰ ਵੀ ਕਿਸੇ ਵੀ ਹਸਪਤਾਲ 'ਚ ਚਲ ਜਾਓ, ਕਿੱਥੇ ਡਾਕਟਰ ਆ? ਤੇ ਪੰਜਾਬ ਦੇ ਵਿੱਚ ਤੇ ਜਿਹੜੀ ਹਾਹਾਕਾਰ ਮੱਚੀ ਪਈ ਆ, ਇਦਾਂ ਹੀ ਪੂਰੇ ਦੇਸ਼ ਦੇ ਵਿੱਚ ਮੱਚੀ ਪਈ। ਮਹਿੰਗਾਈ ਦਿਨੋਂ ਦਿਨ ਵੱਧ ਰਹੀ ਆ। ਗਰੀਬ ਬੰਦੇ ਲਈ ਕੀ ਕੀਤਾ, ਇੱਕ ਮੈਨੂੰ ਦੱਸ ਦਿਓ ਵੀ ਇਹਨਾਂ ਗਰੀਬ ਲਈ ਕੁਝ ਕੀਤਾ ਹੋਵੇ ਤੇ।
ਇਸ ਬਜਟ ਦੇ ਵਿੱਚ ਖਾਸ ਕਰਕੇ ਜਿੱਥੇ ਕਿ ਸੋਨੇ ਦੇ ਵਿੱਚੋਂ 6% ਟੈਕਸ ਘਟਾਇਆ, ਤਾਂ ਉੱਥੇ ਹੀ ਇਲੈਕਟ੍ਰੋਨਿਕ ਗੱਡੀਆਂ ਸਸਤੀਆਂ ਕੀਤੀਆਂ, ਕਹਿੰਦੇ ਜੀ ਕੱਪੜੇ ਸਸਤੇ ਕੀਤੇ, ਜੁੱਤੀਆਂ ਸਸਤੀਆਂ ਕੀਤੀਆਂ। ਤੁਸੀਂ ਕਿਵੇਂ ਵੇਖਦੇ ਹੋ ਕਿ ਤੁਹਾਨੂੰ ਖਾਸ ਕਰਕੇ ਜੋ ਪੰਜਾਬ ਵਾਸੀ ਨੇ ਜਾਂ ਭਾਰਤ ਵਾਸੀ ਨੇ, ਉਹਨਾਂ ਨੂੰ ਕੀ ਕੁਝ, ਆਮ ਜਨਤਾ ਨੂੰ ਕੀ ਕੁਝ ਸਸਤਾ ਚਾਹੀਦਾ ਸੀਗਾ?
ਭਾਜੀ, ਸਭ ਤੋਂ ਪਹਿਲੇ ਤਾਂ ਰੋਟੀ, ਕਪੜਾ, ਮਕਾਨ ਲੋਕਾਂ ਨੂੰ ਸਸਤਾ ਚਾਹੀਦਾ ਹੈ। ਅੱਜ ਸਬਜ਼ੀਆਂ ਦੇ ਰੇਟ ਦੇਖ ਲਓ ਕਿੰਨੇ ਇਨਕਰੀਜ਼ ਹੋ ਗਏ ਨੇ। ਮਤਲਬ ਕਿ ਅੱਜ ਤੁਸੀਂ ਅੱਜ ਵੇਖੋ ਸ਼ੇਅਰ ਮਾਰਕੀਟ ਦਾ ਕਿੰਨਾ ਭੁਚਾਲ ਆ ਗਿਆ। ਠੀਕ ਹੈ ਜੀ, ਘੱਟ ਤੋਂ ਘੱਟ 1200 ਅੰਕ ਡਿੱਗ ਪਈ ਹੈ। ਠੀਕ ਹੈ ਜੀ, ਕਰੋੜਾਂ ਰੁਪਇਆ ਨੁਕਸਾਨ ਹੋ ਗਿਆ। ਲੋਕਾਂ ਨੂੰ ਇਹ ਉਮੀਦ ਸੀ ਕਿ ਰੇਲਵੇ ਦੇ ਵਿੱਚ ਕੁਝ ਦੇਣਗੇ, ਬਜਟ ਦੇ ਵਿੱਚ ਕੁਝ ਇਨਕਰੀਜ਼ ਕਰਨਗੇ। ਮੋਦੀ ਸਾਹਿਬ ਦਾ ਕਹਿਣਾ ਸੀ ਕਿ ਚੱਪਲ ਵਾਲਾ ਵੀ ਹਵਾਈ ਸਫ਼ਰ ਕਰੇਗਾ, ਲੇਕਿਨ ਅੱਜ ਤੇ ਰੇਲਵੇ ਜੋਗਾ ਵੀ ਕਰਨਾ ਹੋਵੇ ਤੇ ਉਹਦੇ ਵਾਸਤੇ ਵੀ ਬੜੀ ਮੁਸੀਬਤ ਹੈ। ਇੰਨੇ ਇਨਕਰੀਜ਼ ਕਰਤੇ ਨੇ। ਤੁਸੀਂ ਗੱਲ ਕਰ ਲਓ, ਪੈਟਰੋਲ ਦੀ ਕਰ ਲਓ, ਡੀਜ਼ਲ ਦੀ ਕਰ ਲਓ, ਇੰਨੀ ਟਰਾਂਸਪੋਰਟੇਸ਼ਨ ਦਾ ਫਰਕ ਹੀ ਇੰਨਾ ਹੀ ਪੈਂਦਾ ਹੈ। ਜੇ ਕੋਈ ਚੀਜ਼ਾਂ ਇਨਕਰੀਜ਼ ਹੋਣੀਆਂ ਤੇ ਇਹਦੇ ਨਾਲ ਹੀ ਹੋਣੀਆਂ। ਤੁਸੀਂ ਅੱਜ ਮਿਡਲ ਕਲਾਸ ਵੇਖ ਲਓ, ਕੋਈ ਘੱਟ ਤੋਂ ਘੱਟ ਸਕੂਟਰ ਲੈਂਦਾ ਜਾਂ ਐਕਟਿਵਾ ਸਕੂਟਰ ਲੈਂਦਾ ਹੈ ਤੇ ਉਹਦਾ 28% GST ਹੈਗਾ ਜੀ, 28% GST ਹੈਗਾ ਜੀ। ਤੇ ਇਹੋ ਹੀ ਅੱਜ ਤੋਂ 10 ਸਾਲ ਪਿੱਛੇ ਚੱਲ ਜਾਓ, ਉਹੀ 80,000 ਦਾ ਆ ਜਾਂਦਾ ਸੀ ਐਕਟਿਵਾ, ਅੱਜ 1,20,000 ਦਾ ਮਿਲਣ ਡਿਆ ਜੇ। ਮਤਲਬ ਕਿ ਇੰਨਾ ਕੁ ਮੈਂ ਇਨਕਰੀਜ਼ ਕਰ ਦਿੱਤਾ। ਮੇਰਾ ਆਪਣਾ ਖੁਦ ਦਾ ਕੰਮ FMCG ਦਾ, ਸਪਾਈਸਿਸ ਦਾ ਕੰਮ ਹੈਗਾ। ਮੇਰੇ 12-13 ਪ੍ਰੋਡਕਟ ਆਉਂਦੇ ਨੇ, ਜਿਹਦੇ ਵਿੱਚ ਸਾਰਿਆਂ ਪ੍ਰੋਡਕਟਾਂ ਵਿੱਚ 5% ਟੈਕਸ ਹੈਗਾ, ਤੇ ਇੱਕ ਮੇਰਾ ਪਨੀਰ ਚਿੱਲੀ ਆਂਦਾ ਤੇ ਮਨਚੂਰੀਅਨ ਆਂਦਾ ਜੇ, ਉਹਦੇ 'ਚ 18% ਦਾ ਟੈਕਸ ਜੇ। ਦੱਸੋ ਉਹਦੇ ਵਿੱਚ ਕੀ ਚੀਜ਼ ਪਾਤੀ, ਕਿਹੜਾ ਇਨਗਰੀਡੀਅੰਟਸ ਪਾਤੇ ਜਿਹੜਾ ਇੰਨਾ ਇਨਕਰੀਜ਼ ਕਰਤਾ ਉਹਨੂੰ? ਮੈਂ ਤੇ ਆਪ ਬੜਾ ਹੈਰਾਨ ਹੈਗਾ। ਮਤਲਬ ਕਿ ਇਹਨਾਂ ਨੇ ਸਰਕਾਰ ਨੂੰ ਚਾਹੀਦਾ ਹੈ ਕਿ ਬਜਟ ਇੱਕ ਮਿਡਲ ਕਲਾਸ ਵਾਸਤੇ ਬੈਸਟ ਰਹੇ। ਸਾਡੀਆਂ ਗ੍ਰਹਿਣੀਆਂ ਦੀ ਗੱਲ ਕਰ ਲਓ, ਉਹਨਾਂ ਦੀ ਲਿਪਸਟਿਕ ਬੜੀ ਮਹਿੰਗੀ ਹੈ, ਠੀਕ ਹੈ। ਫਿਰ ਐਜੂਕੇਸ਼ਨ ਵੱਲ ਆ ਜਾਓ, ਐਜੂਕੇਸ਼ਨ ਵੱਲੋਂ ਇੱਕ ਪੈਨਸਲ ਲੈਣੀ ਹੁੰਦੀ ਨਾ, ਉਹਦੇ 'ਚ ਵੀ GST ਹੈਗਾ ਜੀ, ਠੀਕ ਹੈ, ਰਬੜ ਪੈਨਸਲ ਵਾਲੇ। ਇਹ ਐਜੂਕੇਸ਼ਨ ਦੇ ਵਿੱਚ ਇਹ ਸਾਡਾ ਮਤਲਬ ਕਿ ਇਹ ਇਸ ਨੂੰ ਘੱਟ ਕਰਨਾ ਚਾਹੀਦਾ ਸੀ ਇਸ ਚੀਜ਼ ਨੂੰ। ਮੈਂ ਕਹਿੰਦਾ ਕਿ ਬਜਟ ਐਡਾ ਵਧੀਆ ਨਹੀਂ ਹੈਗਾ ਤੇ ਸੋ ਸੋ ਕਹਿ ਸਕਦੇ ਬੈਸਟ ਨਹੀਂ ਹੈਗਾ।
ਤਾਂ ਸਾਡੇ ਨਾਲ ਕੁਝ ਹੋਰ ਵੀ ਜੋ ਗੁਰੂ ਨਗਰੀ ਦੇ ਲੋਕ ਨੇ ਉਹ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕਿਵੇਂ ਵੇਖਦੇ ਹੋ ਜੀ ਜਿਹੜਾ ਅੱਜ ਦਾ ਜਿਹੜਾ ਬਜਟ ਪਾਸ ਹੋਇਆ, ਤਾਂ ਕਿਤੇ ਨਾ ਕਿਤੇ ਜੋ ਆਮ ਘਰਾਣਿਆਂ ਦੇ ਜੋ ਲੋਕ ਹੈਗੇ ਨੇ, ਕੀ ਉਹਨਾਂ ਨੂੰ ਇਹ ਬਜਟ ਠੀਕ ਲੱਗੇਗਾ?
ਦੇਖੋ ਅਕਸ਼ੇ ਜੀ, ਸਾਡੇ ਭਾਰਤ ਦੇਸ਼ ਦੇ ਵਿੱਚ 2024 ਦੇ ਵਿੱਚ ਇੰਡੀਅਨ ਫਾਈਨੈਂਸ਼ੀਅਲ ਬਜਟ ਸਾਡੇ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਵੱਲੋਂ 7th consecutive Times ਦੇ ਵਿੱਚ ਪੇਸ਼ ਕੀਤਾ ਗਿਆ, ਜਿਹੜਾ ਮੋਦੀ ਗਵਰਨਮੈਂਟ 3.0 ਟਰਮ ਦੇ ਵਿੱਚ ਹੋਇਆ। ਔਰ ਇਹਨੂੰ ਇੱਕ ਕਰੂਸ਼ੀਅਲ ਰੋਡ ਮੈਪ ਉਹ ਦੱਸ ਰਿਹਾ ਵਿਕਸਿਤ ਭਾਰਤ ਦੇ ਲਈ, ਜਿਹੜਾ 2047 ਦੇ ਲਈ ਉਹਨਾਂ ਨੇ ਟੀਚਾ ਰੱਖਿਆ ਔਰ ਉਹਦੀ ਟੈਗਲਾਈਨ ਵੀ ਰੱਖੀ ਸੀ, ਵਿਕਾਸ ਵੀ ਵਿਰਾਸਤ ਵੀ। ਔਰ ਇੱਕ ਇਦਾਂ ਦਾ ਬਜਟ ਜਿਹਦੇ ਵਿੱਚ ਲੌਂਗ ਟਰਮ ਔਰ ਸ਼ਾਰਟ ਟਰਮ ਪਲਾਨਸ ਦੇ ਉੱਤੇ ਗੱਲ ਕੀਤੀ ਗਈ ਸੀ। ਇੰਡੀਆ ਨੂੰ ਇੱਕ ਇਦਾਂ ਦੀ ਪੋਜੀਸ਼ਨ ਤੇ ਲਿਆਉਣਾ ਜਿਹਦੇ ਲਈ ਉਹ ਗਲੋਬਲ ਇਕਨੋਮਿਕ ਪਾਵਰ ਬਣ ਜੇ। ਉਹਨਾਂ ਨੇ ਇਹਦੇ ਵਿੱਚ ਇੰਪਲੋਇਮੈਂਟ ਜਨਰੇਸ਼ਨ ਦੀ ਗੱਲ ਕੀਤੀ, inflation, food prices, agriculture, economic welfare, industry boosting, research and development, skill wise developmental projects ਦੇ ਉੱਪਰ ਵੀ ਗੱਲ ਹੋਈ। ਇਨਫਰਾਸਟ੍ਰਕਚਰ ਇੱਕ ਅਜਿਹਾ ਡਿਪਾਰਟਮੈਂਟ ਜਿਹੜਾ ਕਿਸੇ ਵੀ ਦੇਸ਼ ਦੀ ਇਕਨੋਮਿਕ ਗਰੋਥ ਦੇ ਲਈ ਉਹਦੀ ਰੀੜ੍ਹ ਦੀ ਹੱਡੀ ਹੁੰਦਾ, ਉਹਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਗਈ ਆ। ਫਿਸਕਲ ਪਾਲਿਸੀਜ਼ ਦੇ ਉੱਪਰ ਜਿਹੜੀਆਂ ਟੈਕਸ ਸਲੈਬਸ ਦੇ ਵਿੱਚ ਕਟੌਤੀ ਕੀਤੀ ਆ, ਉਹਦੇ ਵਾਸਤੇ ਵੀ ਲੋਕ ਕਈ ਵਾਰੀ ਪੋਜ਼ਿਟਿਵ ਨਜ਼ਰ ਆ ਰਹੇ ਆ। ਔਰ ਪਰ ਸਿੱਧਾ ਸਿੱਧਾ ਦੇਖੀਏ ਕਿ ਜੇ ਪੰਜਾਬ ਦੇ ਮਾਮਲਿਆਂ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਹੈਗੀਆਂ, ਜਿਵੇਂ amritsar Kolkata ਇੰਡਸਟਰੀਅਲ ਕੋਰੀਡੋਰ ਨੂੰ ਜ਼ਿਆਦਾ ਤਰਜੀਹ ਨਾ ਦੇ ਕੇ Patna Purnia expressway, Buxar Bhagalpur highway, Bagodara Rajgir Vaishali Darbhanga and additional 2 lane bridges over the river Ganga in Buxar ਦੇ ਵਿੱਚ 26,000 ਕਰੋੜ ਰੁਪਇਆ ਉਹਨਾਂ ਨੂੰ ਜਾਰੀ ਕੀਤਾ ਗਿਆ। ਔਰ ਪੰਜਾਬ ਦੇ ਵਿੱਚ ਠੀਕ ਹੈ, ਖੇਤੀ ਫਾਰਮਰਸ ਦੀਆਂ ਬਹੁਤ ਸਾਰੀਆਂ ਮੰਗਾਂ ਸੀ, ਜਿਹਦੇ ਵਿੱਚ ਉਹਨਾਂ ਨੇ ਖੇਤੀ ਤੇ ਉਹਦੇ ਸਹਾਇਕ ਖੇਤਰਾਂ ਦੇ ਲਈ 1.52 ਲੱਖ ਕਰੋੜ ਰੁਪਏ ਜਾਰੀ ਕਰਨ ਦੀ ਗੱਲ ਕੀਤੀ ਹੈ ਔਰ 32 ਫਸਲਾਂ ਲਈ 109 ਕਿਸਮਾਂ ਦੇ ਉੱਪਰ ਜਾਰੀ ਕੀਤੀ ਆ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਫਾਰਮਰਸ ਵਾਸਤੇ ਇਕਨੋਮਿਕ ਸਰਵੇ ਦੇ ਲਈ 4 ਵੀਜ਼ ਦੇ ਉੱਪਰ ਗੱਲ ਹੋਣੀ ਸੀ, ਵੋਲੈਟਿਲਿਟੀ ਦੇ ਉੱਪਰ ਗੱਲ ਹੋਣੀ ਸੀ, ਵਲਨਰੇਬਿਲਿਟੀ ਤੇ ਗੱਲ ਹੋਣੀ ਸੀ, ਵਾਈਟਲ ਇਨਫਰਾਸਟ੍ਰਕਚਰ ਤੇ ਗੱਲ ਹੋਣੀ ਸੀ, ਉਹਨਾਂ ਦੀ ਵੈਲਿਊਜ਼ ਦੇ ਉੱਪਰ ਗੱਲ ਹੋਣੀ ਸੀ, ਉਹ ਉਸ ਲੈਵਲ ਤੇ ਨਹੀਂ ਹੋਈਆਂ। ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ National Highway Authority of India ਦੇ ਪ੍ਰੋਜੈਕਟਸ ਪੈਂਡਿੰਗ ਆ। ਅੱਜ ਉਹਨਾਂ ਦੀ ਲੈਂਡ ਐਕੁਜੀਸ਼ਨ ਵਾਸਤੇ ਕਿਸਾਨਾਂ ਨੂੰ, ਲੈਂਡ ਓਨਰਸ ਨੂੰ ਕੰਪਨਸੇਸ਼ਨ ਉਸ ਲੈਵਲ ਤੇ ਨਹੀਂ ਮਿਲੀਆਂ। ਦੋ ਇਹ ਸਟੇਟ ਸਬਜੈਕਟਸ ਹੁੰਦੇ ਆ, ਪਰ ਫਿਰ ਵੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਾਉਣ ਵਾਸਤੇ ਜਿੱਥੇ ਕੇਂਦਰ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਉੱਥੇ ਸੂਬਾ ਸਰਕਾਰ ਨੂੰ ਵੀ ਇਕਜੁੱਟਤਾ ਦੇ ਨਾਲ ਮਦਦ ਕਰਨੀ ਚਾਹੀਦੀ ਆ। ਆਲ ਇਨ ਆਲ ਇਹ ਬਜਟ ਕਈ ਲੋਕਾਂ ਲਈ ਅੱਛਾ ਆ, ਸੋਨਾ ਚਾਂਦੀ ਸਸਤੀ ਹੋ ਗਈ ਆ, ਪਰ ਗਰੀਬ household, lower middle class, middle class ਲਈ ਦਾਲਾਂ, ਅਨਾਜ ਆਦਿ ਸਬਜ਼ੀਆਂ ਦੇ ਵਿੱਚ ਕੋਈ ਘਾਟਾ ਨਹੀਂ ਕੀਤਾ ਗਿਆ। ਇਹਦੇ ਨਾਲ ਆਮ ਗ੍ਰਹਿਣੀਆਂ ਦੇ ਕਿਚਨ ਦੇ ਉੱਤੇ, ਹਾਊਸ ਹੋਲਡ ਦੇ ਉੱਤੇ ਬਹੁਤ ਵੱਡਾ ਭਾਰ ਪੈਣਾ ਆ। ਜੋ ਆਸ ਉਮੀਦ ਇੱਕ ਘਰ ਚਲਾਉਣ ਵਾਲੀ ਯੁਵਤੀ ਨੂੰ ਹੁੰਦੀ ਆ, ਗ੍ਰਹਿਣੀ ਨੂੰ ਹੁੰਦੀ ਆ, ਉਹਦੀ ਉਮੀਦ ਦੇ ਉੱਤੇ ਠੇਸ ਪਹੁੰਚੀ ਆ। ਸੋ ਇਸ ਕਰਕੇ ਬਹੁਤ ਸਾਰੇ ਹੋਰ ਫੈਕਟਰਸ, ਈ ਵਹੀਕਲਸ ਹੋ ਜਾਣ, ਰੋਡ ਇਨਫਰਾਸਟ੍ਰਕਚਰ ਹੋ ਜਾਣ, ਵਿਕਸਿਤ ਭਾਰਤ ਕਿਵੇਂ ਬਣਾਉਣਾ, ਉਹਦੇ ਲਈ ਗੱਲਾਂ ਤਾਂ ਕੀਤੀਆਂ ਨੇ, ਪਰ ਫਿਰ ਹਰ ਵਾਰ ਦੀ ਤਰ੍ਹਾਂ ਇੱਕ ਅਜਿਹਾ ਬਜਟ ਜਿਹਦੇ ਵਿੱਚ ਆਮ ਆਵਾਮ ਨੂੰ, ਸਧਾਰਨ ਲੋਕਾਂ ਨੂੰ ਕੁਝ ਜਿਹੜੀਆਂ ਬਿਹਤਰ ਆਸਾਂ ਸਨ, ਉਹਨਾਂ ਦੀ ਪੂਰਤੀ ਇਸ ਬਜਟ ਤੋਂ ਹੁੰਦੀ ਨਜ਼ਰ ਨਹੀਂ ਆ ਰਹੀ। ਸੋ ਪ੍ਰੋ ਐਂਡ ਕੌਨਸ ਇਹਨਾਂ ਬਜਟਸ ਦੇ ਵਿੱਚ ਹੁੰਦੀ ਆ। ਕਈਆਂ ਨੂੰ ਇਹਦੇ ਵਿੱਚ ਫਾਇਦਾ ਹੁੰਦਾ, ਕਈਆਂ ਨੂੰ ਇਹਦੇ ਵਿੱਚ ਨੁਕਸਾਨ ਜਾਪਦਾ ਆ। ਆਲ ਇਨ ਆਲ ਪੰਜਾਬ ਵਾਸਤੇ ਜਿਹੜੀਆਂ ਆਸਾਂ ਸਾਡੇ ਪੰਜਾਬੀਆਂ ਨੇ ਲਾਈਆਂ ਸੀ, ਉਹਨੂੰ ਬੂਰ ਪੈਂਦਾ ਉਸ ਲੈਵਲ ਤੇ ਨਜ਼ਰ ਨਹੀਂ ਆ ਰਿਹਾ। ਇਹਦੇ ਬਹੁਤ ਸਾਰੇ ਫੈਕਟਰਸ ਆ। ਸੂਬਾ ਸਰਕਾਰ ਵੀ ਇਹਦੇ ਲਈ ਜ਼ਿੰਮੇਵਾਰ ਆ, ਪੰਜਾਬੀ ਸੈਕਟਰਸ ਦੀਆਂ ਕੀ ਮੰਗਾਂ ਰਹੀਆਂ ਉਹ ਵੀ ਜ਼ਿੰਮੇਵਾਰ ਆ। ਅਲਟੀਮੇਟਲੀ ਗਰੀਬ ਲਈ ਬਜਟ ਦੇ ਵਿੱਚ ਓਨੀਆਂ ਵੱਖ ਸੁਵਿਧਾਵਾਂ ਨਹੀਂ ਹੈਗੀਆਂ, ਆਮ ਹਾਊਸ ਹੋਲਡ ਲਈ ਵੱਧ ਸੁਵਿਧਾਵਾਂ ਨਹੀਂ ਹੈਗੀਆਂ, ਕਿਸਾਨਾਂ ਦੇ ਮੰਗਾਂ ਦੇ ਅਨੁਸਾਰ ਓਨੀਆਂ ਸੁਵਿਧਾਵਾਂ ਨਹੀਂ ਹੈਗੀਆਂ ਔਰ ਇਨਫਰਾਸਟ੍ਰਕਚਰ ਪ੍ਰੋਜੈਕਟਸ ਪੰਜਾਬ ਦੇ ਵਿੱਚ ਜਿਹੜੇ ਚੱਲ ਰਹੇ ਸੀ, ਉਹਦੇ ਵਾਸਤੇ ਕੋਈ ਵੱਡੇ ਦਿਸ਼ਾ ਨਿਰਦੇਸ਼ ਇਸ ਪ੍ਰੋਜੈਕਟ ਦੇ ਵਿੱਚ ਨਜ਼ਰ ਨਹੀਂ ਆ ਰਹੇ।
ਤੇ ਖਾਸ ਕਰਕੇ ਜੇਕਰ ਅਸੀਂ ਗੱਲ ਕਰ ਲਈਏ ਯੂਥ ਦੀ, ਨੌਜਵਾਨਾਂ ਦੀ, ਤਾਂ ਨੌਕਰੀ ਦੀ ਬੜੀ ਵੱਡੀ ਗੱਲ ਹੁੰਦੀ ਆ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਇੰਟਰਨਸ਼ਿਪਸ ਜਿਹੜੀਆਂ ਉਹ ਲਗਾਈਆਂ ਜਾਣਗੀਆਂ। ਤਾਂ ਕੀ ਲੱਗਦਾ ਕਿ ਇੰਟਰਨਸ਼ਿਪ ਲੱਗਣ ਦੇ ਨਾਲ ਜੋ ਨੌਜਵਾਨ ਨੇ ਉਹ ਆਪਣਾ ਚੰਗਾ ਕਿੱਤਾ ਕਰ ਪਾਉਣਗੇ, ਆਪਣਾ ਕਾਰੋਬਾਰ ਸਾਂਭ ਪਾਉਣਗੇ, ਨੌਕਰੀ ਚੰਗੀ ਲੱਗ ਪਾਉਣਗੇ? ਕਿਉਂਕਿ ਇੱਕ ਬੜੀ ਆਸ ਹੁੰਦੀ ਸੀਗੀ ਨੌਜਵਾਨਾਂ ਨੂੰ।
ਦੇਖੋ, ਇਹ ਬਹੁਤ ਇੰਪੋਰਟੈਂਟ ਵਿਜ਼ਨ ਸਾਡੇ ਫਾਈਨੈਂਸ ਮਿਨਿਸਟਰ ਨੇ ਦਿੱਤਾ ਯੂਥ ਦੇ ਲਈ। ਜਿਹੜੇ ਨੌਕਰੀ ਪੇਸ਼ਾ, ਉਹਨਾਂ ਤੋਂ ਬਾਅਦ ਪੜ੍ਹ ਕੇ ਨੌਕਰੀ ਪੇਸ਼ਾ ਵੀ ਕਰਦੇ ਆ, ਮੈਟਰੋ ਸਿਟੀਜ਼ ਆ, ਉਹਦੇ ਵਿੱਚ ਵੀ ਵਾਧਾ ਕਰਨ ਦੀ ਗੱਲ ਆਸ ਉਮੀਦ ਨੌਜਵਾਨਾਂ ਨੇ ਰੱਖੀ ਸੀ ਕਿ ਜਿਹੜਾ HRA allowances ਹੁੰਦੇ ਆ, ਮੈਟਰੋ ਸਿਟੀਜ਼ ਤੇ ਕਈ ਵਾਰ ਵੱਧ ਹੁੰਦੇ ਆ, ਤੇ ਉਹਨਾਂ ਨੂੰ ਉਹ ਬੈਨੀਫਿਟਸ ਉੱਥੋਂ ਮਿਲ ਸਕਣ। ਉਹਨਾਂ ਦੇ ਵਾਸਤੇ ਪ੍ਰੋਵੀਜ਼ਨਸ ਰੱਖੀਆਂ ਗਈਆਂ। ਯੂਥ ਵਾਸਤੇ ਬਹੁਤ ਸਾਰੇ ਦਿਸ਼ਾ ਨਿਰਦੇਸ਼ ਦਿੱਤੇ ਗਏ ਆ। ਜੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਬ੍ਰੇਨ ਡਰੇਨ ਆ। ਅੱਜ ਪੰਜਾਬ ਦਾ ਸਟੂਡੈਂਟ ਪੰਜਾਬ ਦੇ ਵਿੱਚ ਰਹਿਣਾ ਨਹੀਂ ਚਾਹੁੰਦਾ, ਰੁਜ਼ਗਾਰ ਹਾਸਲ ਨਹੀਂ ਕਰਨਾ ਚਾਹੁੰਦਾ, ਵਿਦੇਸ਼ਾਂ ਵੱਲ ਭੱਜ ਰਿਹਾ। ਇਹ ਵੀ ਪੰਜਾਬ ਦੀ ਇਕਨੋਮੀ ਨੂੰ ਵੱਡੇ ਲੈਵਲ ਤੇ ਇਫੈਕਟ ਕਰ ਰਿਹਾ। ਜੇ ਮੈਂ ਮੌਜੂਦਾ ਪੰਜਾਬ ਦੀ ਹੀ ਗੱਲ ਕਰਾਂ, ਪੰਜਾਬ ਦੇ ਸੈਕਟਰਸ ਦੀ ਗੱਲ ਕਰਾਂ, ਤੇ ਪੰਜਾਬੀਆਂ ਨੂੰ ਉਸ ਲੈਵਲ ਤੇ ਉਮੀਦ ਸੀ, ਪਰ ਉਹ ਪੂਰੀ ਹੁੰਦੀ ਨਜ਼ਰ ਨਹੀਂ ਆ ਰਹੀ। ਹਾਂ, ਠੀਕ ਆ, ਓਵਰਆਲ ਬਜਟ ਜੇ ਟੈਕਨੀਕਲ ਟਰਮਸ ਦੇ ਵਿੱਚ ਵੇਖੀਏ, ਬੜਾ ਨੋਮੀਨਲ ਰੱਖਿਆ। ਇਕਨੋਮਿਕ ਸਰਵੇ ਦੇ ਵਿੱਚ ਵੀ ਇਹੋ ਹੀ ਅੰਦੇਸ਼ਾ ਸੀ ਔਰ ਜਿਹੜਾ ਫੈਬਰੂਅਰੀ ਦੇ ਵਿੱਚ before general elections interim budget ਪੇਸ਼ ਕੀਤਾ ਗਿਆ ਸੀ, ਉਹਦੇ ਤਰੀਕੇ ਦੇ ਨਾਲ ਹੀ ਇਹ ਬਜਟ ਲਿਆਂਦਾ ਗਿਆ। ਜੋ ਚੀਜ਼ਾਂ ਐਕਸਪੈਕਟ ਕੀਤੀਆਂ ਗਈਆਂ ਸੀ, ਲਗਭਗ ਪੂਰੀਆਂ ਹੈਗੀਆਂ ਨੇ, ਪਰ ਪੰਜਾਬ ਦੇ ਲੋਕਾਂ ਵਾਸਤੇ ਜਿਹੜੀਆਂ ਵੱਧ ਆਸਾਂ ਉਮੀਦਾਂ, ਕਿਉਂਕਿ ਪੰਜਾਬ ਬਾਰਡਰ ਸਟੇਟ ਆ, ਬਾਰਡਰ ਸਿਟੀਜ਼ ਇਹਦੇ ਵਿੱਚ ਬਹੁਤ ਜ਼ਿਆਦੀਆਂ ਨੇ। ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਵੱਡੇ ਲੈਵਲ ਤੇ ਆ, ਗੈਂਗ ਵਾਰਸ ਵੱਡੇ ਲੈਵਲ ਤੇ ਆ, ਡਰੱਗਸ ਵੱਡੇ ਲੈਵਲ ਤੇ ਆ, ਹਰ ਤਰ੍ਹਾਂ ਦਾ ਮਾਫੀਆ ਵੱਡੇ ਲੈਵਲ ਤੇ ਆ। ਪੰਜਾਬ ਨੂੰ special packages, allowances, bonus, incentive ਔਰ ਬੈਨੀਫਿਟਸ ਦੇਣ ਦੀ ਲੋੜ ਸੀ, ਜੋ ਕਿ ਇਸ ਬਜਟ ਦੇ ਵਿੱਚ ਉਸ ਲੈਵਲ ਤੇ ਨਜ਼ਰ ਨਹੀਂ ਆ ਰਹੇ। ਸੋ ਇਸ ਕਰਕੇ ਪੰਜਾਬੀ ਲੋਕ ਆਸਾਂ ਜਿੰਨੀਆਂ ਰੱਖ ਰਹੇ ਸੀ, ਉਨੀਆਂ ਆਸਾਂ ਤੇ ਪੂਰੀਆਂ ਨਹੀਂ ਹੋ ਰਹੀਆਂ, ਪਰ ਓਵਰਆਲ ਇਹ ਬਜਟ ਇੱਕ ਜਿਹਨੂੰ ਐਨਾਲਾਈਜ਼ ਕਰੀਏ, ਐਗਜ਼ਾਮਿਨ ਕਰੀਏ ਤੇ ਇੱਕ ਬੈਲੈਂਸ ਜਿਹਾ ਬਜਟ ਨਜ਼ਰ ਆ ਰਿਹਾ। ਪੰਜਾਬੀਆਂ ਲਈ ਉਨੀਆਂ ਸੁੱਖ ਸੁਵਿਧਾਵਾਂ ਇਹਦੇ 'ਚ ਨਹੀਂ ਹੈਗੀਆਂ।
ਤਾਂ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਲੱਗਦਾ ਕਿ ਕਿੰਨਾ ਕੁ ਜੋ ਪੰਜਾਬੀਆਂ ਨੂੰ ਜਾਂ ਭਾਰਤ ਵਾਸੀਆਂ ਨੂੰ ਜਿਹੜਾ ਇਸ ਬਜਟ ਤੋਂ ਸਹੂਲਤ ਮਿਲਣੀ ਚਾਹੀਦੀ ਸੀਗੀ ਕਿ ਉਹਨਾਂ ਨੂੰ ਮਿਲੀ ਆ ਕਿ ਨਹੀਂ ਮਿਲੀ। ਤਾਂ ਕਿਵੇਂ ਵੇਖਦੇ ਹੋ ਜਿਹੜਾ ਅੱਜ ਦਾ ਬਜਟ ਆਇਆ, ਤਾਂ ਤੁਹਾਨੂੰ ਕੀ ਲੱਗਦਾ ਕਿ ਕੀ ਕੁਝ ਖਾਸ ਬਜਟ ਦੇ ਵਿੱਚ ਪੰਜਾਬ ਵਾਸੀਆਂ ਵਾਸਤੇ ਜਾਂ ਦੇਸ਼ ਵਾਸੀਆਂ ਵਾਸਤੇ ਜਾਂ ਸਟੂਡੈਂਟ ਵਾਸਤੇ ਜੋ ਖਾਸ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ, ਉਹ ਨਹੀਂ ਹੈਗੀਆਂ?
ਮੈਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਜੋ ਪੰਜਾਬੀਆਂ ਨੇ ਆਸ ਰੱਖੀ ਸੀਗੀ ਬਜਟ ਦੇ ਵਿੱਚ, ਉਹ ਬਜਟ ਦੇ ਵਿੱਚ ਉਹਨਾਂ ਦੀ ਆਸ ਪੂਰੀ ਨਹੀਂ ਹੋਈ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਮਹਿੰਗਾਈ ਹੈ ਦਿਨੋਂ ਦਿਨ ਵੱਧ ਰਹੀ ਸੀਗੀ। ਸਿਲੰਡਰ ਜਿਹੜਾ ਆਪਾਂ 10 ਤੋਂ 15 ਸਾਲ ਪਹਿਲੇ ਚੱਲ ਜਾਈਏ, 350 ਰੁਪਏ ਦਾ ਸੀਗਾ, ਉਹ ਨੀਅਰ ਅਬਾਊਟ 1000 1100 ਦੇ ਮਿਡ, ਤੇ ਉਹ ਸਾਰਾ ਭਾਰ ਮਿਡਲ ਕਲਾਸ ਤੇ ਲੋਅਰ ਕਲਾਸ ਤੇ ਡਿਪੈਂਡ ਆ, ਕਿਉਂਕਿ ਉਹਨਾਂ ਤੇ ਜ਼ਿਆਦਾ ਭਾਰ ਪੈ ਰਿਹਾ। ਜਿਹੜਾ 500 ਰੁਪਏ ਦਿਹਾੜੀ ਕਰਨ ਵਾਲਾ ਬੰਦਾ, ਉਹ ਦੱਸੋ ਕਿੱਥੋਂ ਬਲਕਿ ਸਿਲੰਡਰ ਦਾ ਕਰੇਗਾ ਗੁਜ਼ਾਰਾ? ਕਿਉਂਕਿ 60 70 ਰੁਪਏ ਕਿਲੋ ਤੇ ਦੁੱਧ ਵਿਕ ਰਿਹਾ ਤੇ ਸਬਜ਼ੀਆਂ ਵੀ ਇੰਨੀਆਂ ਮਹਿੰਗੀਆਂ। ਬਟ ਸਟੂਡੈਂਟ ਲਈ ਕੋਈ ਇਫੈਕਟ ਨਹੀਂ ਆ, ਸਾਰਿਆਂ ਸਟੂਡੈਂਟਸ ਤੇ ਇਫੈਕਟ ਪੈ ਰਿਹਾ, ਕਿਉਂਕਿ ਸਵੇਰੇ ਉਹ ਪੜ੍ਹਦੇ ਨੇ, ਸ਼ਾਮੀ ਬਾਅਦ ਚੋਂ ਕਈਆਂ ਨੂੰ ਜੌਬਸ ਨਹੀਂ ਹੈ ਤੇ ਉਹ ਸਾਰੇ ਆਪਣਾ ਦੇਸ਼ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ ਆ। ਤੇ ਉਹਨਾਂ ਲਈ ਕੋਈ ਵੀ ਬਲਕਿ ਬਸ ਇੰਟਰਨਸ਼ਿਪ ਕੀਤੀ ਹੈ, ਬਟ ਉਹ ਵੀ ਪਤਾ ਨਹੀਂ ਹੈ ਹੁਣ ਪੱਕੀ ਅੱਗੇ ਹੁੰਦੀ ਹੈ ਕਿ ਨਹੀਂ ਹੁੰਦੀ।
ਜੀ ਬਿਲਕੁਲ। ਤੇ ਇਸ ਦੇ ਨਾਲ ਵਿਸ਼ੇਸ਼ ਤੌਰ ਤੇ ਜਿਹੜਾ ਟੈਕਸ ਆ, ਟੈਕਸ ਦੇ ਵਿੱਚ ਖਾਸ ਕਰਕੇ ਜਿਹੜਾ ਕਿ ਪਹਿਲਾਂ 5 ਤੋਂ 7 ਲੱਖ ਰੁਪਈਆ ਜਿਹੜਾ ਇਨਕਮ ਵੀ ਜਿਹੜਾ ਆਪਾਂ ਟੈਕਸ ਦਿੰਦੇ ਸੀਗੇ ਜਾਂ ਰਿਟਰਨ ਲਾਉਂਦੇ ਸੀਗੇ, ਤਾਂ ਹੁਣ 3 ਤੋਂ 7 ਲੱਖ ਵਾਲਿਆਂ ਵਾਸਤੇ ਜਿਹੜੀ ਆ 5% ਟੈਕਸ ਹੋਰ ਵਧਾ ਦਿੱਤਾ ਗਿਆ ਕੇਂਦਰ।
ਇਹ ਤੇ ਫਿਰ ਕਾਫੀ ਜ਼ਿਆਦਾ ਬਲਕਿ middle class and lower class ਤੇ ਜ਼ਿਆਦਾ ਇਫੈਕਟ ਕਰੇਗਾ, ਕਿਉਂਕਿ ਇਹ ਤੇ ਜਿਹੜੇ ਸ਼ਾਹੂਕਾਰ ਹੈ ਉਹ ਸ਼ਾਹੂਕਾਰ ਤੋਂ ਸ਼ਾਹੂਕਾਰ ਹੋਈ ਜਾ ਰਿਹਾ, ਜਿਹੜਾ ਮਿਡਲ ਕਲਾਸ ਆ ਉਹ ਗਰੀਬ ਤੋਂ ਗਰੀਬ ਹੋਈ ਜਾ ਰਿਹਾ, ਕਿਉਂਕਿ ਉਹਨਾਂ ਤੇ ਜ਼ਿਆਦਾ ਭਾਰ ਪੈ ਰਿਹਾ। ਜੌਬਸ ਉਹਨਾਂ ਕੋਲ ਹੈ ਨਹੀਂ, ਸਟੂਡੈਂਟ ਆਪਣਾ ਸਾਰਾ ਬਾਹਰ ਜਾ ਰਿਹਾ ਤੇ ਜਿਨ੍ਹਾਂ ਕੋਲ ਕੰਮਕਾਰ ਵੀ ਆ ਉਹਨਾਂ ਨੂੰ 5, 10 ਜਾਂ 15 ਹਜ਼ਾਰ, ਇਸ ਤੋਂ ਬਾਅਦ ਸੈਲਰੀ ਜ਼ਿਆਦਾ ਮਿਲ ਨਹੀਂ ਰਹੀ। ਤੇ ਜਿਹੜੇ ਪੜ੍ਹਿਆ ਲਿਖਿਆ ਨੌਜਵਾਨ ਹੈ ਉਹ ਕੋਈ ਰਿਕਸ਼ਾ ਚਲਾ ਰਿਹਾ, ਕੋਈ ਡਰਾਈਵਰ ਹੈ, ਕੋਈ ਕੁਛ ਹੈ ਤੇ ਕੋਈ ਕੁਛ ਹੈ। ਇਸ ਕਾਰਨ ਸਾਨੂੰ ਨਹੀਂ ਲੱਗਦਾ ਬਜਟਸ ਚੇਂਜ ਕਰਨੇ ਚਾਹੀਦੇ ਆ ਵਿੱਚ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਵੇਖਿਆ ਕਿ ਅੱਜ ਤੁਹਾਡੇ ਨਾਲ ਜੋ ਗੁਰੂ ਨਗਰੀ ਦੇ ਲੋਕ ਹੈਗੇ ਨੇ ਉਹਨਾਂ ਦੇ ਨਾਲ ਜ਼ਰੂਰ ਆਪਾਂ ਗੱਲ ਕੀਤੀ ਆ, ਤਾਂ ਉਹਨਾਂ ਵੱਲੋਂ ਜਿਹੜਾ ਦੇਸ਼ ਦਾ ਬਜਟ ਜੋ ਪਾਸ ਕੀਤਾ ਆ, ਬਜਟ ਆਇਆ ਵਾ ਦੇਸ਼ ਵਾਸਤੇ, ਤਾਂ ਉਹ ਕਿਤੇ ਨਾ ਕਿਤੇ ਪੰਜਾਬੀ ਜ਼ਰੂਰ ਨਾਰਾਜ਼ ਆ ਰਹੇ ਨੇ। ਗੁਰੂ ਨਗਰੀ ਦੇ ਲੋਕ ਨੇ, ਉਹਨਾਂ ਵੱਲੋਂ ਜਿਹੜੀਆਂ ਆਸ ਮੁਰਾਦਾਂ ਲਗਾਈਆਂ ਗਈਆਂ ਸੀਗੀਆਂ ਇਸ ਬਜਟ ਤੇ, ਉਹ ਪੂਰੀਆਂ ਹੁੰਦੀਆਂ ਨਹੀਂ ਦਿਖਾਈ ਦੇ ਰਹੀਆਂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।